ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਨੌਵੀਂ ਵਾਰ ਚੱਲ ਰਹੀ ਹੈ, ਜਿਹਦੀਆਂ 15 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਸਾਰੀਆਂ ਵਾਰਾਂ ਜਿਹੜੀ ਸੰਥਿਆ ਕਰਾਈ ਹੈ ਪਿੱਛੇ ਪਲੇਲਿਸਟ ਵਿੱਚ ਪਈਆਂ ਹੋਈਆਂ ਨੇ। ਦੋਏ ਦੋਏ ਅੱਖੀ ਆਖੀਆਂ ਇੱਕ ਦਰਸ਼ਨ ਦਿਸੈ। ਅੱਖਾਂ ਦੋ ਦੋ ਹਰ ਜੀ ਪਾਸ ਕਹੀਦੀਆਂ ਹਨ, ਪਰ ਦੋਵੇਂ ਇੱਕ ਦਰਸ਼ਨ ਦੇਖਦੀਆਂ ਹਨ। ਦੋਏ ਦੋਏ ਕੰਨ ਵਖਾਣੀਆਂ ਇੱਕ ਸੁਰਤ ਸਲਿਸੈ। ਦੋ ਦੋ ਕੰਨ ਕਹੀਦੇ ਹਨ, ਪਰ ਦੋਵੇਂ ਸੁਰਤ ਖਬਰ ਇੱਕੋ ਹੀ ਲੈਂਦੇ ਹਨ। ਦੋਏ ਦੋਏ ਨਦੀ ਕਿਨਾਰਿਆਂ ਪਾਰਾਵਾਰ ਨ ਤਿਸੈ। ਕਹਿੰਦੇ ਨਦੀ ਦੇ ਦੋ ਦੋ ਕਿਨਾਰੇ ਹਨ, ਪਰ ਨਦੀ ਦਾ ਪਾਰਾਵਾਰ ਉਤਾਰ ਨਹੀਂ ਕਹਿੰਦੇ ਉਹਨਾਂ ਨੂੰ। ਇੱਕ ਜੋਤ ਦੋਏ ਮੂਰਤੀ ਇੱਕ ਸ਼ਬਦ ਸਰਿਸੈ। ਗੁਰੂ ਨਾਨਕ ਤੇ ਗੁਰੂ ਅੰਗਦ ਦੇ ਦੋ ਮੂਰਤਾਂ ਹਨ, ਪਰ ਜੋਤ ਇੱਕ ਹੈ, ਸ਼ਬਦ ਇੱਕ ਦਾ ਸਾਰਖ ਹੈ। ਗੁਰ ਚੇਲਾ ਚੇਲਾ ਗੁਰੂ ਸਮਝਾਏ ਕਿਸੈ। ਗੁਰੂ ਚੇਲਾ ਤਾਂ ਚੇਲਾ ਗੁਰੂ ਹੋਇਆ, ਇਹ ਭੇਦ ਕੋਈ ਕਿਸ ਤਰ੍ਹਾਂ ਕਿਸੇ ਨੂੰ ਸਮਝਾਵੇ। ਪਹਿਲੇ ਗੁਰ ਉਪਦੇਸ਼ ਦੇ ਸਿੱਖ ਪੈਰੀ ਪਾਏ, ਪਹਿਲੇ ਗੁਰ ਸਿੱਖਿਆ ਨੂੰ ਆਪਣੇ ਚਰਨੀ ਲਾ ਕੇ ਉਪਦੇਸ਼ ਦਿੰਦੇ ਹਨ। ਸਾਧ ਸੰਗਤ ਕਰ ਸਰ ਧਰਮਸਾਲ ਸਿੱਖ ਦੇ ਸੇਵਾ ਲਾਏ ਲਾਏ। ਸਾਧ ਸੰਗਤ ਧਰਮ ਦੀ ਸਾਲਾ ਧਰਮਸ਼ਾਲਾ ਕਰਕੇ ਦੱਸਦੇ ਉਸ ਦੀ ਸੇਵਾ ਕਿਵੇਂ ਵਿਖੇ ਸਿੱਖ ਨੂੰ ਲਾਉਂਦੇ ਹਨ। ਭਾਏ ਭਗਤ ਪੈ ਸੇਵਦੇ ਗੁਰਪੁਰਬ ਕਰਾਏ। ਸਿੱਖ ਪ੍ਰੇਮਾ ਭਗਤੀ ਨਾਲ ਟਹਿਲ ਕਰਦੇ ਤੇ ਗੁਰਪੁਰਬ ਕਰਦੇ ਹਨ। ਸਬਦ ਸੁਰਤ ਲਿਵ ਕੀਰਤਨ ਸੱਚ ਮੇਲ ਮਿਲਾਏ। ਸ਼ਬਦ ਦੀ ਸੁਰਤ ਵਿੱਚ ਤੇ ਕੀਰਤਨ ਵਿੱਚ ਸੱਚੇ ਦੇ ਮੇਲ ਵਿਖੇ ਸਿੱਖ ਮਿਲਦੇ ਹਨ। ਗੁਰਮੁਖ ਮਾਰਗ ਸੱਚ ਦਾ ਸੱਚ ਪਾਰ ਲੰਘਾਏ। ਗੁਰਮੁਖਾਂ ਦਾ ਰਸਤਾ ਸੱਚ ਦਾ ਹੈ ਤੇ ਸੱਚ ਹੀ ਪਾਰ ਕਰਨ ਵਾਲਾ ਹੈ। ਸੱਚ ਮਿਲੈ ਸਚਿਆਰ ਨੂੰ ਮਿਲ ਆਪ ਗਵਾਏ, ਪਰ ਸਚਿਆਰ ਨੂੰ ਹੀ ਸੱਚ ਦੀ ਪ੍ਰਾਪਤੀ ਹੁੰਦੀ ਹੈ। ਇਸ ਦੇ ਮਿਲਿਆਂ ਆਪਾ ਭਵ ਦੂਰ ਹੋ ਜਾਂਦਾ ਹੈ। ਸਿਰ ਉੱਚਾ ਨੀਵੇਂ ਚਰਨ ਸਿਰ ਪੈਰੀ ਪਾਂਦੇ। ਸਿਰ ਉੱਚਾ ਪੈਰ ਨੀਵੇਂ, ਪਰ ਸਿਰ ਪੈਰਾਂ ਉੱਪਰ ਡਿੱਗਦੇ ਹਨ। ਮੂੰਹ ਅੱਖੀ ਨੱਕ ਕੰਨ ਹੱਥ ਦੇਹ ਭਾਰ ਉਚਾਂਦੇ। ਮੂੰਹ ਅੱਖ ਆਦਿਕ ਅੰਗਾਂ ਦਾ ਤੇ ਸਾਰੀ ਦੇਹ ਦਾ ਭਾਰ ਹੀ ਪੈਰ ਚੁੱਕਦੇ ਹਨ। ਸਭ ਚਿਹਨ ਛੱਡ ਪੂਜੀਅਨ ਕੌਣ ਕਰਮ ਕਮਾਂਦੇ। ਕਹਿੰਦੇ ਸਾਰੇ ਅੰਗ ਛੱਡ ਕੇ ਹੀ ਕਰਮ ਇਹ ਕਰਦੇ ਹਨ ਕਿ ਪੂਜਾ ਇਹਨਾਂ ਦੀ ਕੀਤੀ ਜਾਂਦੀ ਏ। ਗੁਰ ਸਰਣੀ ਸਾਧ ਸੰਗਤੀ ਨਿਤ ਚੱਲ ਚੱਲ ਜਾਂਦੇ। ਗੁਰੂ ਦੀ ਸ਼ਰਨ ਅਰਥਾਤ ਸਤਸੰਗ ਵਿੱਚ ਰੋਜ਼ ਚੱਲ ਚੱਲ ਕੇ ਜਾਂਦੇ ਹਨ। ਵਤਨ ਪਰਉਪਕਾਰ ਨੂੰ ਕਰ ਪਾਰ ਵਸਾਂਦੇ, ਫਿਰ ਪਰਉਪਕਾਰ ਕਰਨ ਨੂੰ ਪੈਂਡਾ ਕਰਦੇ ਹਨ। ਜਿੰਨਾ ਕੋ ਵਸ ਚੱਲੇ ਅੱਕਦੇ ਨਹੀਂ ਹਨ। ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਡਾਂਦੇ। ਕਹਿੰਦੇ ਇਸ ਲਈ ਮੇਰਾ ਜੀ ਕਰਦਾ ਕਿ ਮੇਰੀ ਸਫਲਤਾ ਤਾਂ ਹੋਵੇ ਜੇ ਮੇਰੀ ਦੇਹ ਦੀ ਖੱਲ ਦੀਆਂ ਜੁੱਤੀਆਂ ਗੁਰੂ ਦੇ ਸਿੱਖ ਹੰਢਾਉਣ, ਭਾਵ ਉਹਨਾਂ ਦੇ ਨਿਮਰੀ ਭੂਤ ਉਪਕਾਰੀ ਚਰਨਾਂ ਨਾਲ ਮੇਰੀ ਖੱਲ ਲੱਗ ਲੱਗ ਕੇ ਪਵਿੱਤਰ ਹੋ ਜਾਵੇ। ਮਸਤਕ ਲੱਗੇ ਸਾਧ ਰੇਣ ਵਡਭਾਗ ਜਿਨ੍ਹਾਂ ਦੇ, ਪਰ ਮੈਂ ਕਰਮਹੀਣ ਹਾਂ ਤੇ ਇਹ ਰਤਨ ਚਰਨ ਧੂੜ ਉਹਨਾਂ ਦੇ ਮੱਥੇ ਲੱਗਦੀ ਹੈ ਜਿਨ੍ਹਾਂ ਦੇ ਵੱਡੇ ਭਾਗ ਹੋਣ। ਜੋ ਧਰਤੀ ਧੀਰਜ ਧਰਮ ਮਸਕੀਨੀ ਮੂੜੀ। ਕਹਿੰਦੇ ਸੰਤਾਂ ਦੀ ਗਤੀ ਧਰਤੀ ਵਾਂਗੂ ਦੱਸਦੇ ਹਨ। ਜੇਕਰ ਧਰਤੀ ਧੀਰਜ ਧਰਮ ਦੀ ਅਤੇ ਗਰੀਬੀ ਦੀ ਮੂੜੀ ਪੂੰਜੀ ਹੈ। ਸਭ ਤੋਂ ਨੀਵੀਂ ਹੋਏ ਰਹੀ ਤਿਸ ਮਣੀ ਨ ਕੂੜੀ। ਕਹਿੰਦੇ ਸਾਰਿਆਂ ਤੋਂ ਨੀਵੀਂ ਹੋ ਰਹੀ ਹੈ ਤੇ ਉਸ ਦੀ ਨਿਮਰਤਾ ਦੀ ਮਨੌਤ ਸੱਚੀ ਹੈ। ਕੋਈ ਹਰ ਮੰਦਰ ਕਰੈ ਕੋ ਕਰੈ ਅਰੂੜੀ। ਕਹਿੰਦੇ ਕੋਈ ਹਰਮੰਦਰ ਬਣਾਵੇ, ਕੋਈ ਅਟੂੜੀ ਇਕੱਠੀ ਕਰੇ। ਜਿਹਾ ਬੀਜੈ ਸੋ ਲੁਣੈ ਫਲ ਅੰਬ ਲਸੂੜੀ। ਜਿਹਾ ਕੋਈ ਅੰਬ ਜਾਂ ਲਸੂੜੀ ਬੀਜੇ ਉਸ ਦਾ ਫਲ ਉਹੋ ਜਿਹਾ ਹੀ ਗੁਣਦਾ ਹੈ। ਜੀਵਦਿਆਂ ਮਰ ਜੀਵਨਾ ਜੁੜ ਗੁਰਮੁਖ ਜੂੜੀ। ਗੁਰੂ ਜੀ ਸੁਖਮਨੀ ਸਾਹਿਬ ਵਿਖੇ ਲਿਖਦੇ ਨੇ, ਕਹਿੰਦੇ ਜੋ ਬਸੁਧਾ ਕੋ ਖੋਦੈ ਕੋ ਚੰਦਨ ਲੇਪ, ਕੋਈ ਪੁੱਟੇ ਤੇ ਕੋਈ ਚੰਦਨ ਛਿੜਕੇ, ਦੋਹਾਂ ਨੂੰ ਇੱਕੋ ਰੂਪ ਜਾਣਦੀ ਹੈ, ਤੇਹਾਂ ਹੀ ਗੁਰੂ ਦੇ ਸਿੱਖ ਹਨ। ਲੱਤਾਂ ਹੇਠ ਲਤਾੜੀਏ ਗਦ ਸਾਧਾ ਧੂੜੀ। ਕਹਿੰਦੇ ਜੀਵਤ ਭਾਵ ਤੋਂ ਮਰ ਕੇ ਫਿਰ ਸਤਸੰਗ ਭਾਵ ਦੇ ਵਿੱਚ ਜੀਓ ਕੇ ਗੁਰਮੁਖਾਂ ਦੇ ਜੋੜ ਵਿੱਚ ਜੁੜਦੇ ਹਨ। ਜਿਉ ਪਾਣੀ ਨਿਵ ਚੱਲਦਾ ਨੀਵਾਣ ਚਲਾਇਆ। ਸਿੱਖ ਲੋਕ ਜਲ ਵਾਂਗੂ ਉਪਕਾਰੀ ਹਨ। ਜਿਹਾ ਪਾਣੀ ਆਪ ਨਿਵ ਕੇ ਨਿਮਰੀ ਪੂਤ ਹੋ ਕੇ ਚੱਲਦਾ ਤੇ ਹੋਰਨਾਂ ਨੂੰ ਉਸ ਦੇ ਪ੍ਰਵਾਹ ਵਿੱਚ ਆ ਜਾਵਣ ਨੀਵਾਣ ਵਿੱਚ ਚਲਾਉਂਦਾ ਹੈ। ਸਭਨਾ ਰੰਗਾਂ ਨੂੰ ਮਿਲੈ ਰਲ ਜਾਏ ਰਲਾਇਆ। ਕਹਿੰਦੇ ਸਾਰਿਆਂ ਰੰਗਾਂ ਵਿੱਚ ਰਲਾਇਆ ਹੋਇਆ ਰਲ ਮਿਲ ਜਾਂਦਾ ਹੈ, ਕਿਸੇ ਨਾਲ ਦੁੱਖ ਨਹੀਂ ਕਰਦਾ। ਪਰਉਪਕਾਰ ਕਮਾਵਦਾ ਉਨ ਆਪ ਗਵਾਇਆ। ਉਹ ਆਪਾ ਭਾਵ ਗਵਾ ਕੇ ਪਰਉਪਕਾਰ ਕਮਾਉਂਦਾ ਹੈ। ਕਾਠ ਨ ਡੋਬੈ ਪਾਲ ਕੈ ਸੰਗ ਲੋਹ ਤਰਾਇਆ। ਕਾਠ ਨੂੰ ਪਾਲ ਕੇ ਡੋਬਦਾ ਨਹੀਂ, ਸਗਮਾ ਉਸ ਨਾਲ ਲੋਹੇ ਨੂੰ ਵੀ ਤਾਰ ਦਿੰਦਾ ਹੈ। ਬੂਠੇ ਮੀਂਹ ਸੁਕਾਲ ਹੋਏ ਰਸ ਕਸ ਉਪਜਾਇਆ। ਮੀਂਹ ਰੂਪ ਹੋ ਕੇ ਜਦੋਂ ਵਸਦਾ ਹੈ, ਸੁਕਾਲ ਹੁੰਦਾ ਹੈ ਤੇ ਰਸ ਕਸ ਹੁੰਦੇ ਹਨ। ਜੀਵਦਿਆਂ ਮਰ ਸਾਧ ਹੋਏ ਸਫਲਿਓ ਜਗ ਆਇਆ। ਇਸ ਪ੍ਰਕਾਰ ਸਾਧ ਲੋਕ ਜੀਵਤ ਭਾਵ ਤੋਂ ਮਰ ਕੇ ਪਰਉਪਕਾਰੀ ਹੁੰਦੇ ਹਨ। ਉਹਨਾਂ ਦਾ ਜਗਤ ਵਿਖੇ ਆਗਮਨ ਸਫਲ ਹੈ। ਸਿਰ ਤਲਵਾਇਆ ਜੰਮਿਆ ਹੋਏ ਅਚਲ ਨਾ ਚੱਲਿਆ। ਬ੍ਰਿਛ ਸਿਰ ਤਲਵਾਇਆ ਸਿਰ ਹੇਠ ਤੇ ਪੈਰ ਉੱਤੇ ਹੋ ਕੇ ਜੰਮਦਾ, ਫਿਰ ਅਚਲ ਰਹਿੰਦਾ, ਚੱਲਦਾ ਨਹੀਂ ਹੈ। ਪਾਣੀ ਪਾਲਾ ਧੁੱਪ ਸਹਿ ਉਹ ਤਪੋ ਨਾ ਟਲਿਆ। ਕਹਿੰਦੇ ਬਰਸਾਤ ਸੀਤ ਕਾਲ ਤਪਤ ਸਹਾਰ ਕੇ ਉਹ ਤਪੋ ਨਹੀਂ ਟਲਦਾ। ਸਫਲਿਓ ਬਿਰਖ ਸੁਹਾਵੜਾ ਫਲ ਸੁਫਲ ਸੋ ਫਲਿਆ। ਜਦ ਫਲ ਕੇ ਬਿਰਛ ਸੁੰਦਰ ਹੁੰਦਾ ਹੈ ਤਦ ਸੋਹਣੇ ਫਲਾਂ ਨਾਲ ਫਲਿਆ ਧਰਤੀ ਪਰ ਆਪਣਾ ਸਿਰ ਮੇਵੇ ਦਾ ਭਰਿਆ ਹੋਇਆ ਧਰਦਾ ਹੈ। ਫਲ ਦੇ ਵਟ ਵਗਾਇਐ ਕਰ ਵਤ ਨ ਹਲਿਆ। ਕਰ ਵਤ ਪਾਠ ਉਚਾਰਨ ਕਰਨਾ, ਲੋਕ ਵੱਟੇ ਮਾਰਦੇ ਹਨ, ਉਹ ਫਲ ਹੀ ਦੇ ਜਾਂਦਾ ਹੈ। ਕਹਿੰਦੇ ਆਰੇ ਹੇਠੋਂ ਵੀ ਨਹੀਂ ਹਿੱਲਦਾ। ਬੁਰੇ ਕਰਨ ਬੁਰਿਆਈਆਂ ਭਲਿਆਈ ਭਲਿਆ।
ਬੁਰੇ ਬੁਰਿਆਈਆਂ ਹੀ ਕਰਦੇ ਹਨ, ਭਲੇ ਭਲਾਈ ਕਰਦੇ ਹਨ। ਔਗਣ ਕੀਤੇ ਗੁਣ ਕਰਨ ਜਗ ਸਾਧ ਵਿਗਲਿਆ ਵਿਰਲਿਆ। ਕਹਿੰਦੇ ਜੋ ਲੋਕ ਔਗਣ ਕੀਤਿਆਂ ਵੀ ਗੁਣ ਨਹੀਂ ਕਰਦੇ, ਅਜਿਹੇ ਸਾਧੂ ਜਗਤ ਵਿਖੇ ਵਿਰਲੇ ਹਨ। ਅਵਸਰ ਆਪ ਛਲਾਏ ਦੇ ਤਿੰਨਾ ਅਵਸਰ ਛਲਿਆ। ਕਹਿੰਦੇ ਸਮਾਂ ਤਾਂ ਲੋਕਾਂ ਨੂੰ ਛਲੀ ਜਾਂਦਾ ਹੈ, ਕਿਉਂਕਿ ਜੋ ਉਹਨਾਂ ਦੀ ਆਯੂ ਬਿਰਥਾ ਗੁਜ਼ਰ ਰਹੀ ਹੈ, ਪਰ ਉਹਨਾਂ ਸਾਧੂ ਲੋਕਾਂ ਨੇ ਸਮੇਂ ਨੂੰ ਛਲ ਕੇ ਲਿਆ ਹੈ, ਕਿਉਂਕਿ ਜੋ ਉਸ ਨੂੰ ਸਫਲ ਕਰ ਲਏ ਹਨ। ਮੁਰਦਾ ਹੋਏ ਮੁਰੀਦ ਸੋ ਗੁਰ ਗੋਰ ਸਮਾਵੈ। ਜਿਹੜਾ ਮੁਰੀਦ ਸਿੱਖ ਮੁਰਦਾ ਹੋਵੇਗਾ, ਭਾਵ ਸੰਕਲਪਾਂ ਤੇ ਖੁਦੀ ਤੋਂ ਰਹਿਤ ਹੋਊ, ਉਹ ਗੁਰੂ ਰੂਪੀ ਕਬਰ ਵਿਖੇ ਸਮਾਵੇਗਾ, ਭਾਵ ਮਿਲੇਗਾ। ਗੁਰੂ ਜੀ ਗੋਰ ਕਹਿਣ ਦਾ ਕਾਰਨ ਇਹ ਹੈ ਕਿ ਗੁਰੂ ਵੀ ਨਿਰਲੋਭ ਤੇ ਸਮਦਰਸੀ ਹੋਵੇ। ਦੂਜੀ ਗੱਲ ਇਹ ਹੈ, ਸ਼ਬਦ ਸੁਰਤ ਲਿਵ ਲੀਨ ਹੋਏ ਉਹ ਆਪ ਗਵਾਵੇ। ਗੁਰੂ ਦੇ ਸ਼ਬਦ ਦੀ ਗਿਆਨ ਦੀ ਤਾਰ ਵਿੱਚ ਮਗਨ ਹੋ ਕੇ ਉਹ ਆਪਣਾ ਆਪ ਗਵਾ ਦੇਵੇ। ਤਨ ਧਰਤੀ ਕਰ ਪਰ ਧਰਮਸਾਲ ਮਨ ਦਬ ਵਿਛਾਵੇ। ਤਨ ਨੂੰ ਧਰਮਸਾਲ ਦੀ ਧਰਤੀ ਬਣਾਵੇ, ਉਸ ਉੱਤੇ ਮਨ ਰੂਪੀ ਫੂੜੀ ਵਿਛਾਵੇ, ਭਾਵ ਸਾਧ ਸੰਗਤ ਵਿਖੇ ਤਨੋ ਮਨੋ ਹੋ ਕੇ ਆਏ ਗਏ ਦੀ ਟਹਿਲ ਕਰੇ। ਲੱਤਾਂ ਹੇਠ ਲਤਾੜੀਐ ਗੁਰ ਸ਼ਬਦ ਕਮਾਵੇ। ਗੁਰੂ ਦੇ ਸ਼ਬਦ ਦਾ ਅਭਿਆਸ ਕਰੇ। ਜੋ ਕੋਈ ਉੱਤੋਂ ਦੀ ਲੰਘ ਜਾਵੇ ਤਾਂ ਉਸ ਦੇ ਪੈਰਾਂ ਦੀ ਲਤਾੜ ਖਾ ਕੇ ਗੁੱਸਾ ਨਾ ਕਰੇ। ਭਾਏ ਭਗਤ ਨਿਵਾਣ ਹੋਏ ਗੁਰਮਤਿ ਠਹਿਰਾਵੇ। ਪ੍ਰੇਮਾ ਭਗਤੀ ਦੇ ਨਿਵਾਣ ਵਿੱਚ ਗੁਰੂ ਜੀ ਦੀ ਮੱਤ ਹੋ ਕੇ ਮਨ ਨੂੰ ਰੋਕਣਾ ਕਰੇ। ਵਰਸੈ ਨਿਝਰ ਧਾਰ ਹੋਏ ਸੰਗਤ ਚੱਲ ਆਵੈ। ਕਹਿੰਦੇ ਸੰਗਤ ਵਿਖੇ ਆ ਕੇ ਇੱਕ ਰਸ ਧਾਰਾ ਵਾਂਗੂ ਵਸਣਾ ਕਰੇ। ਸੋ ਸੰਗਤ ਜੀ 9 ਵਾਰਾਂ ਦੀ ਆਪਣੀ ਇੱਥੇ ਸੰਪੂਰਤਾ ਹੁੰਦੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।